ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੇ ਪ੍ਰੇਮ ਦੇ ਪਿਆਸਿਓ, ਗੁਰਮੁਖ ਪਿਆਰਿਓ, ਆਪਾਂ ਅੱਜ ਬ੍ਰਹਮ ਗਿਆਨੀਆਂ ਦੀ ਯਾਦ ਵਿੱਚ ਸਤਿਗੁਰਾਂ ਦੇ ਪ੍ਰੇਮ ਅੰਦਰ ਇਕੱਤਰ ਹੋਏ ਹਾਂ। ਸਵਾਮੀ ਮਹਾਰਾਜ ਜੀ ਦੀ ਪਵਿੱਤਰ ਸ਼ਖਸੀਅਤ ਨੂੰ, ਉਹਨਾਂ ਦੇ ਅਮਰ ਜੀਵਨ ਨੂੰ ਕੌਣ ਨਹੀਂ ਜਾਣਦਾ, ਕਿਉਂਕਿ ਉਹਨਾਂ ਦੇ ਜੀਵਨ ਤੋਂ ਸਭ ਤਰ੍ਹਾਂ ਇਸ ਸਮੇਂ ਦੀ ਦੁਨੀਆ ਨੂੰ ਲਾਹਾ ਪ੍ਰਾਪਤ ਹੋਇਆ ਹੈ। ਸਾਥੋਂ ਪਹਿਲਾਂ ਵੀ ਪ੍ਰਸੰਨ ਕੀਤਾ। ਅਸੀਂ ਵੀ ਹੁਣ ਗੁਰਸੰਗਤ ਜੀਓ, ਜਿੰਨੀ ਕੁ ਸਵਾਮੀ ਜੀ ਨੇ ਸਾਨੂੰ ਮਤ ਬੋਧ ਬਖਸ਼ੀ ਹੈ, ਅਸੀਂ ਤੁਹਾਡੇ ਪਾਵਨ ਦਰਸ਼ਨ ਕਰਨੇ ਹੈ। ਪਹਿਲਾਂ ਅਸੀਂ ਗੁਰਗੱਦੀ ਵੱਲੋਂ ਸਵਾਮੀ ਜੀ ਦਾ ਰੂਪ ਸਮਝ ਕੇ ਸਾਰੀ ਗੁਰਸੰਗਤ ਨੂੰ ਨਮਸਕਾਰ ਕਰਦੇ ਹਾਂ। ਅਸੀਂ ਤੁਹਾਡੇ ਚਰਨਾਂ ਵਿੱਚ ਇਹਨਾਂ ਬ੍ਰਹਮ ਗਿਆਨੀਆਂ ਦਾ ਅਮਰ ਜੀਵਨ ਪੇਸ਼ ਕਰਦੇ ਹਾਂ। ਇਸ ਰਹਿਬਰ ਦਾ ਜੀਵਨ ਨਵੇਂ ਹੁੰਦੇ ਹੈ, ਇਸ ਮਹਿਫਿਲ ਵਿੱਚ ਉਹਨਾਂ ਨੂੰ ਵੀ ਪਤਾ ਲੱਗੇ ਵੀ ਇਸ ਧਾਮ ਦੀ ਕੀ ਮਹਾਨਤਾ ਹੈ, ਇਸ ਤਖਤ ਦਾ ਕੀ ਮਹਾਤਮ ਹੈ, ਇਸ ਭੂਮੀ ਤੇ ਕੀ ਐਸੀ ਕੋਈ ਸ਼ਕਤੀ ਹੈ, ਕਾਹਦੀ ਸੁਗੰਧ ਹੈ ਜੋ ਸਭ ਦੇ ਦਿਲਾਂ ਨੂੰ ਜਿੱਤਦੀ ਹੈ। ਪਰ ਪਹਿਲਾਂ ਆਪਾਂ ਸਾਰੇ ਜਾਣੇ ਇਸ ਦਰਬਾਰ ਵਾਲੇ ਦੇ ਚਰਨਾਂ ਵਿੱਚ ਨਮਸਤੇ ਕਰੀਏ।
ਸੀਲ ਸੋਹਣਿਆਂ ਦੇ ਦੀਦਾਰ ਸਾਨੂੰ, ਅਸੀਂ ਤੇਰੀ ਤਸਵੀਰ ਨੂੰ ਲੋਚਦੇ ਹਾਂ। ਸੀਲ ਸੋਹਣਿਆਂ ਦੇ ਦੀਦਾਰ ਸਾਨੂੰ, ਤੇ ਸਾਡੇ ਦਿਲਾਂ ਦੀ ਪਾਕ ਨਿਵਾਜ ਹੈ ਤੂੰ। ਤੁਹਾਡੇ ਦਰਸ਼ਨਾਂ ਬਿਨਾਂ ਹਾਲ ਹੋਏ, ਤੇ ਸਾਡੇ ਗਮਾਂ ਦਾ ਵੈਦ ਇਲਾਜ ਹੈ ਤੂੰ। ਤੁਹਾਡੇ ਦਰਸ਼ਨਾਂ ਬਿਨਾਂ ਨੀ ਸਬਰ ਆਉਂਦਾ, ਤੁਹਾਡੇ ਦਰਸ਼ਨਾਂ ਬਿਨਾਂ ਨੀ ਸਬਰ ਆਉਂਦਾ, ਸਾਡੇ ਦਿਲਾਂ ਦਾ ਸੋਹਣਿਆ ਰਾਜ ਹੈ ਤੂੰ। ਉਹ ਧੰਨ ਹੈ ਦਿਲ ਦਰਬਾਰ ਸਿੰਘਾ, ਤੇ ਜਿਹੜੇ ਦਿਲਾਂ ਦੀ ਸੁਣੇ ਆਵਾਜ਼ ਹੈ ਤੂੰ।
ਅੰਤਰਜਾਮੀ ਸਤਿਗੁਰੂ ਵਾਰ ਵਾਰ ਪ੍ਰਣਾਮ, ਆਪਣੇ ਬਾਲ ਨਿਦਾਨ ਦੀ ਲਾਜ ਰੱਖੀ ਭਗਵਾਨ।
ਹੋ ਦਰਸ਼ਨ ਦੇ ਜਤ ਸਨ ਅੱਖੀਆਂ, ਅਸੀਂ ਆਸਾਂ ਆਪ ਦੇ ਉੱਪਰ ਰੱਖੀਆਂ।
ਜੀ ਆਸਾ ਕਰੋ ਪੂਰੀਆਂ ਸੁਆਮੀ ਮੇਰੀਆਂ, ਆਜਾ ਦਿਲ ਜਾਨੀਆਂ ਉਡੀਕਾਂ ਤੇਰੀਆਂ।
ਦਰਸ਼ਨ ਦੇ ਜਤ ਸਨ ਅੱਖੀਆਂ, ਅਸੀਂ ਆਸਾਂ ਆਪ ਦੇ ਉੱਪਰ ਰੱਖੀਆਂ।
ਜੀ ਆਸਾ ਕਰੋ ਪੂਰੀਆਂ ਸੁਆਮੀ ਮੇਰੀਆਂ, ਆਜਾ ਦਿਲ ਜਾਨੀਆਂ ਉਡੀਕਾਂ ਤੇਰੀਆਂ।
ਤੇਰੇ ਉੱਤੇ ਊਂ ਤਾਂ ਆਸ਼ਿਕ ਬਥੇਰੇ ਨੇ, ਮੇਰਾ ਮਨ ਮੋਹ ਲਿਆ ਹੁਸਨ ਤੇਰੇ ਨੇ।
ਜੀ ਸਿਫਤਾਂ ਸਲਾਵਾਂ ਕਿਹੜੀਆਂ ਮੈਂ ਕਿਹੜੀਆਂ ਮੈਂ ਕਿਹੜੀਆਂ ਮੈਂ ਕਿਹੜੀਆਂ, ਆਜਾ ਦਿਲ ਜਾਨੀਆਂ ਉਡੀਕਾਂ ਤੇਰੀਆਂ।
ਤੇਰੇ ਦਰਸ਼ਨ ਦੇ ਪਿਆਸੇ ਫਿਰਦੇ, ਹੋਏ ਜੱਗ ਬੱਲੀਓਂ ਨਰਾਸੇ ਫਿਰਦੇ।
ਜੀ ਇੱਕ ਤੇਰੀ ਓਟ ਕਹਿੰਦੇ ਇੱਕ ਤੇਰੀ ਓਟ, ਸੱਬੇ ਢਾਈਆਂ ਢੇਰੀਆਂ ਜੀ ਸੱਬੇ ਢਾਈਆਂ ਢੇਰੀਆਂ, ਆਜਾ ਦਿਲ ਜਾਨੀਆਂ ਉਡੀਕਾਂ ਤੇਰੀਆਂ।
ਪੂਰੀ ਹੁੰਦੀ ਦਿਲ ਦੀ ਕਿਉਂ ਨੀ ਇੱਛਾ, ਸਾਡੇ ਕੀ ਪ੍ਰੇਮ 'ਚ ਫਰਕ ਦਿਸਿਆ।
ਉਹ ਜਿਹੜੀ ਗੱਲੋਂ ਇੰਨੀਆਂ ਲਗਾਈਆਂ ਦੇਰੀਆਂ ਜੀ ਲਗਾਈਆਂ ਦੇਰੀਆਂ, ਆਜਾ ਦਿਲ ਜਾਨੀਆਂ ਉਡੀਕਾਂ ਤੇਰੀਆਂ।
ਲਾਗੀ ਜਿਹਨੂੰ ਲਗਨ ਇਸ਼ਕ ਲੜਦੀ, ਮੁੱਕੇ ਨਾ ਮੰਜ਼ਿਲੇ ਪ੍ਰੇਮ ਸ਼ਹਿਰ ਦੀ।
ਜੀ ਕਿੱਕਣ ਮੁਕਾਈਏ ਮੰਜ਼ਲਾਂ ਲੰਬੇਰੀਆਂ ਜੀ ਮੰਜ਼ਲਾਂ ਲੰਬੇਰੀਆਂ, ਆਜਾ ਦਿਲ ਜਾਨੀਆਂ ਉਡੀਕਾਂ ਤੇਰੀਆਂ।
ਬੜਾ ਚਿਰ ਕੀਤਾ ਸਬਰ ਨਸੀਬਾਂ ਤੇ, ਕਰ ਲੈ ਤੂੰ ਹੁਣ ਤਰਸ ਗਰੀਬਾਂ ਤੇ।
ਜੀ ਕਰੀ ਜਾਂਦੇ ਨਿੱਤ ਯਾਰ ਜਾਂ ਬਥੇਰੀਆਂ, ਜੀ ਯਾਰ ਜਾਂ ਬਥੇਰੀਆਂ, ਆ ਜਾ ਦਿਲ ਜਾਨੀਆਂ ਉਡੀਕਾਂ ਤੇਰੀਆਂ।
ਖਬਰਾਂ ਕਾਨੂੰਨ ਕੀ ਪ੍ਰੇਮ ਦੇਸ ਦਾ, ਪਤਾ ਨਹੀਂ ਕੀ ਕੱਢੇਗਾ ਨਤੀਜਾ ਇਸ ਦਾ।
ਉਹ ਤੇਰੇ ਲਾਲ ਪੈ ਗਈਆਂ ਪਰੀਤਾਂ ਜਿਹੜੀਆਂ, ਜੀ ਪਰੀਤਾਂ ਜਿਹੜੀਆਂ, ਆ ਜਾ ਦਿਲ ਜਾਨੀਆਂ ਉਡੀਕਾਂ ਤੇਰੀਆਂ।
ਹੈ ਨੀ ਸਰਕਾਰਾਂ ਹੁਣ ਪਾਸ ਦੀ ਦੀਆਂ, ਤੇਰੇ ਬਿਨਾਂ ਮਹਿਫਲਾਂ ਉਦਾਸ ਦੀ ਦੀਆਂ।
ਜੀ ਲੱਗਦੀਆਂ ਹੈ ਨੀ ਰੌਣਕਾਂ ਚੰਗੇਰੀਆਂ, ਆ ਜਾ ਦਿਲ ਜਾਨੀਆਂ ਉਡੀਕਾਂ ਤੇਰੀਆਂ।
ਜੱਗ ਦਿਸੇ ਸੁੰਨਾ ਦਿਲ ਜਾਨੀਆਂ ਬਿਨਾਂ, ਤੇਰੇ ਜੈਸੇ ਬਰਮ ਗਿਆਨੀਆਂ ਬਿਨਾਂ।
ਜੀ ਕਰੀਆਂ ਬਹੁਤ ਬੀਤਣ ਔਖੇਰੀਆਂ, ਬੀਤਣ ਔਖੇਰੀਆਂ, ਆ ਜਾ ਦਿਲ ਜਾਨੀਆਂ ਉਡੀਕਾਂ ਤੇਰੀਆਂ।
ਸਭ ਹੋਏ ਤੇਰੇ ਨਾਮ ਦੇ ਬਰਾਗੀ ਫਿਰਦੇ, ਦਿਲੋਂ ਮੇਰਾ ਤੇਰਾ ਨੂੰ ਤਿਆਗੀ ਫਿਰਦੇ।
ਜੀ ਤੇਰੇ ਆਸ਼ਕਾਂ ਨੇ ਮੰਜ਼ਲਾਂ ਨਾ ਬੇਰੀਆਂ, ਆ ਜਾ ਦਿਲ ਜਾਨੀਆਂ ਉਡੀਕਾਂ ਤੇਰੀਆਂ।
ਬੈਠੇ ਤੇਰੇ ਪ੍ਰੇਮ ਚ ਲਗਾਈ ਤਾੜੀਆਂ, ਤੇਰੀਆਂ ਹੀ ਬਾਤਾਂ ਤੇਰੀਆਂ ਹੀ ਗੱਲਾਂ ਲੱਗਣ ਪਿਆਰੀਆਂ।
ਜੀ ਹੋਰ ਗੱਲਾਂ ਦੂਜੀਆਂ ਕਰਨ ਕਿਹੜੀਆਂ, ਜੀ ਕਰਨ ਕਿਹੜੀਆਂ, ਆ ਜਾ ਦਿਲ ਜਾਨੀਆਂ ਉਡੀਕਾਂ ਤੇਰੀਆਂ।
ਪਤਾ ਨੀ ਇਹ ਕਿਹੋ ਜਿਹਾ ਪ੍ਰੇਮ ਪਾ ਗਿਆ, ਗਿੰਦਰ ਜਹਾਂ ਨੂੰ ਬਾਂਬਰੇ ਬਣਾ ਗਿਆ।
ਜੀ ਤੇਰੇ ਹੀ ਬੈਰਾਗ ਦੀਆਂ ਬਾਤਾਂ ਛੇੜੀਆਂ, ਜੀ ਅਸੀਂ ਬਾਤਾਂ ਛੇੜੀਆਂ, ਆ ਜਾ ਦਿਲ ਜਾਨੀਆਂ ਉਡੀਕਾਂ ਤੇਰੀਆਂ।
ਗੁਰਸੰਗਤ ਜੀਓ, ਇਸ ਮੰਗਲਾਚਰਨ ਵਿੱਚ ਹੀ ਸਵਾਮੀ ਜੀ ਦੇ ਸਰਧਾਲੂ ਸਿੱਖਾਂ ਨੇ ਆਪੋ ਆਪਣੀ ਸਰਧਾ ਦੇ ਪੁਸ਼ਪ ਇਸ ਦਰਬਾਰ ਵਿੱਚ ਭੇਟਾ ਕੀਤੇ ਹੈ। ਗੁਰਸੰਗਤਾਂ ਦੀ ਸਰਧਾ ਸੱਚਖੰਡ ਵਿੱਚ ਮਨਜ਼ੂਰ ਕਰਨ। ਅੱਜ ਦੇ ਸਿੱਖ ਬਾਲਮੀਕ ਇਹ ਵੀ ਦੇਗ ਵਿੱਚ ਮਾਇਆ ਇਕੱਠੀ ਕਰਕੇ ਹਿੱਸਾ ਪਾ ਕੇ ਗਏ। ਸਵਾਮੀ ਜੀ ਸਭ ਗੁਰੂ ਸੰਗਤਾਂ ਨੂੰ ਸਭ ਤਰ੍ਹਾਂ ਹੀ ਚੜ੍ਹਦੀਆਂ ਕਲਾ ਵਿੱਚ ਰੱਖਣ। ਲੋਕ ਹੋਰ ਬੇਅੰਤ ਦਾਨੀਆਂ ਭਾਈਆਂ ਵੀਰਾਂ ਨੇ, ਮਾਤਾ ਭੈਣਾਂ ਨੇ ਇਸ ਮੰਗਲਾ ਚਰਨ ਦਾ ਸਤਿਕਾਰ ਕੀਤਾ ਹੈ। ਅਸੀਂ ਸਾਰੇ ਦਾਨੀ ਵੀਰਾਂ ਦਾ ਆਪਣੇ ਹਿਰਦੇ ਚੋਂ ਧੰਨਵਾਦ ਕਰਦੇ ਹਾਂ। ਦੂਸਰੀ ਕਵਿਤਾ, ਅਸੀਂ ਜਿੰਨੀ ਕਵਿਤਾ ਬੋਲਾਂਗੇ ਗੁਰੂ ਸੰਗਤ ਜੀਓ ਜੀ, ਤੁਸੀਂ ਯਾਦ ਚ ਆਏ ਹੋ, ਜਿਹਦੇ ਜਸ ਦੇ ਤੁਸੀਂ ਪਿਆਸੇ ਹੋ, ਜਿਨ੍ਹਾਂ ਦੇ ਪ੍ਰੇਮ ਵਿੱਚ ਤੁਸੀਂ ਸਮਾਧੀਆਂ ਲਾਈ ਬੈਠੇ ਹੋ, ਸਹਿ ਸਮਾਧੀਆਂ। ਮਹਾਰਾਜ ਜੀ ਨੇ ਫੈਸਲਾ ਕੀਤਾ, ਅਕਾਲ ਪੁਰਖ ਨੇ, ਗੁਰਬਾਣੀ ਦੱਸਦੀ ਹੈ ਵੀ ਜੇ ਵੱਡੇ ਭਾਗਾਂ ਦੀ ਨਿਸ਼ਾਨੀ ਵੇਖਣੀ ਹੋਵੇ, ਵੱਡੇ ਭਾਗ ਇਹ ਨਹੀਂ ਮਾਇਕ ਸੁੱਖ ਹੋਣ, ਕੋਈ ਦੁਨਿਆਵੀ ਡਿਗਰੀ ਦਰਜਾ ਹੋਵੇ, ਇਹਨੂੰ ਵੱਡੇ ਭਾਗਾਂ ਵਾਲਾ ਨਹੀਂ ਕਿਹਾ ਜਾਂਦਾ। ਵੱਡੇ ਭਾਗਾਂ ਦੀ ਨਿਸ਼ਾਨੀ ਜੇ ਸਹਿ ਸਮਾਧੀਆਂ ਲੱਗਣ, ਆਹ ਹੈ ਸਹਿ ਸਮਾਧੀ ਸੁਖ। ਮਸੂਰ ਦੇਵੇ ਵਾਲੇ ਮੱਖਣ ਸਿੰਘ ਜੀ ਪ੍ਰਸਾਦਾ ਜੋ ਮਾਈਆਂ ਬੀਬੀਆਂ ਗੁਰੂ ਕੇ ਖੇਤਰ 'ਚ ਗੁਰੂ ਸੰਗਤਾਂ ਦੀ ਸੇਵਾ ਕਰ ਰਹੀਆਂ, ਭੋਜਨ ਪਕਾ ਰਹੀਆਂ, ਉਹ ਮਾਈਆਂ ਮਾਇਆ ਇਕੱਠੀ ਕਰਕੇ ਦੇਗ ਵਿੱਚ ਹਿੱਸਾ ਪਾ ਕੇ ਗਈਆਂ ਸਟੇਜ ਤੇ ਪਹੁੰਚ ਕੇ ਸਤਿਗੁਰੂ ਜੀ ਸੇਵਾ ਕਰਨ ਦਾ ਪਿਆਰ ਬਖਸ਼ਣ। ਲਓ ਗੁਰੂ ਸੰਗਤ ਜੀ, ਇੱਕ ਵਾਰ ਆਪਾਂ ਸੁਆਮੀ ਦੇ ਚਰਨਾਂ ਵਿੱਚ ਫੇਰ ਨਮਸਕਾਰ ਕਰੋ। ਹੁਣ ਤਾਂ ਇਹ ਸਾਹਿਤੀ ਦੇ ਚਰਨਾਂ ਵਿੱਚ ਵਾਰ-ਵਾਰ ਨਮਸਕਾਰ ਕਰਨੀ ਚਾਹੀਦੀ ਹੈ। ਲੈ ਵੇਖੋ, ਬੋਲਣ ਨਾਲੋਂ ਇੱਕ ਦਿਲ ਦੀ ਇਬਾਦਤ ਹੁੰਦੀ ਹੈ, ਦਿਲ ਦੀ ਨਮਾਜ਼। ਉਹ ਕਿਸ ਤਰ੍ਹਾਂ? ਜਿਵੇਂ ਹੁਣ ਫਰਜ਼ ਕੀਤਾ ਅਸੀਂ ਹਰੇ ਰਾਮ ਕਹੀਏ, ਤੁਹਾਡਾ ਦਿਲ ਕਹੇ ਜਾਂ ਤੁਹਾਡਾ ਦਿਲ ਉੱਥੇ ਪਹੁੰਚਿਆ ਹੋਵੇ, ਨਾਲ ਲੱਗਿਆ ਹੋਵੇ ਹਰੇ ਰਾਮ ਦੇ ਤੁਹਾਡਾ ਦਿਲ, ਅਸੀਂ ਹਜ਼ਾਰਾਂ ਨਾ ਕਹੀਏ, ਤੁਹਾਡਾ ਇੱਕ ਰੇ ਬਹੁਤ ਹੈ। ਤੁਸੀਂ ਬਿਰਤੀ ਰੱਖਿਓ। ਹੁਣ ਸਵਾਮੀ ਮਹਾਰਾਜ ਦੀ ਟੇਕ ਰੱਖੀ ਵੀ ਹੈ ਕਿ ਸਵਾਮੀ ਦਰਬਾਰਾ ਸਿੰਘ ਨੂੰ ਨਮਸਤੇ ਸੁਣੋ ਕਿ ਕੈਸੇ ਨਮਸਤੇ ਹੈ।
ਜੀ ਮੈਂ ਜਿਸ ਵੇਲੇ ਤੇਰੇ ਹੋਣ ਮੇਲੇ ਤੇ ਤੇਰਾ ਸੋਹਣਿਆ ਬਖਸ਼ਲ ਦੀਦਾਰ ਮੰਗਾ, ਨਾ ਮੈਂ ਮਾਨ ਚਾਹੁੰਦਾ ਤੇ ਨਾ ਮੈਂ ਸ਼ਾਨ ਚਾਹੁੰਦਾ, ਨਾ ਮੈਂ ਸੁਰਗ ਤੇ ਮੁਕਤ ਦੁਆਰ ਮੰਗਾ।
ਤੁਹਾਡੇ ਬਚਨਾਂ ਦਾ ਰਹੇ ਸਤਿਕਾਰ ਸਾਨੂੰ, ਤੇ ਤੈਥੋਂ ਕੁਝ ਨਾ ਹੋਰ ਦਤਾਰ ਮੰਗਾ। ਖੁਸ਼ ਹੋ ਕੇ ਬਖਸ਼ ਦਰਬਾਰ ਸਿੰਘਾ, ਤੇ ਤੁਹਾਡੇ ਚਰਨਾਂ ਕਮਲਾਂ ਦਾ ਪਿਆਰ ਮੰਗਾ।
ਹੋ ਜਸ ਗਾਵੇ ਜੀ ਦਾ ਧਰਤੀ ਤੇ ਅੰਬਰ, ਜਸ ਗਾਵੇ ਜਸ ਗਾਵੇ ਜੀ ਦਾ ਧਰਤੀ ਤੇ ਅੰਬਰ, ਭਾਗਾਂ ਨਾ ਮਿਲਣੇ ਇਹੋ ਜਿਹੇ ਪੈਗੰਬਰ।
ਉਹ ਸੀਸ ਦਿੱਤੇ ਮਿਲ ਜਾਣੇ ਤਾਂ ਵੀ ਸਸਤੇ, ਸੀਸ ਦਿੱਤੇ ਮਿਲ ਜਾਣੇ ਤਾਂ ਵੀ ਸਸਤੇ, ਸਵਾਮੀ ਦਰਬਾਰਾ ਸਿੰਘ ਨੂੰ ਨਮਸਤੇ।
ਹੋ ਜੀ ਦਾ ਜਸ ਜੀ ਦਾ ਜਸ ਗਾਉਂਦਾ ਧਰਤੀ ਤੇ ਅੰਬਰ, ਜੀ ਦਾ ਜਸ ਗਾਉਂਦਾ ਧਰਤੀ ਤੇ ਅੰਬਰ, ਭਾਗਾਂ ਨਾ ਥਿਆਉਣੇ ਇਹੋ ਜਿਹੇ ਪੈਗੰਬਰ।
ਉਹ ਸੀਸ ਦਿੱਤੇ ਮਿਲ ਜਾਣੇ ਤਾਂ ਵੀ ਸਸਤੇ, ਕਹਿੰਦੇ ਸੀਸ ਦਿੱਤੇ ਮਿਲ ਜਾਣੇ ਤਾਂ ਵੀ ਸਸਤੇ, ਸਵਾਮੀ ਦਰਬਾਰਾ ਸਿੰਘ ਨੂੰ ਨਮਸਤੇ।
ਉਹ ਕੋਈ ਕਹਿੰਦਾ ਕੋਈ ਕਹਿੰਦਾ ਬਾਰ੍ਹਵਾਂ ਦਾ ਅਵਤਾਰ ਸੀ, ਕੋਈ ਕਹਿੰਦਾ ਕੋਈ ਕਹਿੰਦਾ ਬਾਰ੍ਹਵਾਂ ਦਾ ਅਵਤਾਰ ਸੀ, ਕੋਈ ਕਹਿੰਦਾ ਉਹਨੂੰ ਵੀ ਰਚਨਹਾਰ ਸੀ।
ਉਹ ਆਪ ਆਉਣ ਵਾਸਤੇ ਕਮਰ ਕਸ ਤੇ, ਫਿਰ ਆਪ ਆਉਣ ਵਾਸਤੇ ਕਮਰ ਕਸ ਤੇ, ਸਵਾਮੀ ਦਰਬਾਰਾ ਸਿੰਘ ਨੂੰ ਨਮਸਤੇ।
ਕੋਈ ਕਹਿੰਦਾ ਵਿਸ਼ਨੂੰ ਦਾ ਅਵਤਾਰ ਸੀ, ਕੋਈ ਕਹਿੰਦਾ ਵਿਸ਼ਨੂੰ ਦਾ ਅਵਤਾਰ ਸੀ, ਉਹਨਾਂ ਦੇ ਵਿਚਾਰ ਵੇਦਾਂ ਤੋਂ ਬਾਹਰ ਸੀ।
ਉਹ ਪੜ੍ਹੇ ਮੈਂ ਗ੍ਰੰਥਾਂ ਦੇ ਬਥੇਰੇ ਵਸਤੇ, ਪੜ੍ਹੇ ਮੈਂ ਗ੍ਰੰਥਾਂ ਦੇ ਬਥੇਰੇ ਵਸਤੇ, ਸਵਾਮੀ ਦਰਬਾਰਾ ਸਿੰਘ ਨੂੰ ਨਮਸਤੇ।
ਕੋਈ ਸੋਨੂੰ ਕੋਈ ਸੋਨੂੰ ਰਾਮ ਭਗਵਾਨ ਕਹਿੰਦਾ ਸੀ, ਕੋਈ ਸੋਨੂੰ ਕੋਈ ਸੋਨੂੰ ਰਾਮ ਭਗਵਾਨ ਕਹਿੰਦਾ ਸੀ, ਬੰਸਰੀ ਵਜਈਆ ਕੋਈ ਕਾਨ ਕਹਿੰਦਾ ਸੀ।
ਉਹ ਕਿਸੇ ਨੇ ਤਾਂ ਖੁਦ ਨੇ ਕਲੰਕ ਦੱਸ ਤੇ, ਕਿਸੇ ਨੇ ਤਾਂ ਖੁਦ ਨੇ ਕਲੰਕ ਦੱਸ ਤੇ, ਸਵਾਮੀ ਦਰਬਾਰਾ ਸਿੰਘ ਨੂੰ ਨਮਸਤੇ।
ਕੋਈ ਇਹ ਉਹ ਹੈ ਨਿਸ਼ਾਨੀ ਦਿਲ ਤੋਤਿਆਂ ਦੀ।